ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਜੇਕਰ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲ ਕਰਦੇ ਹਾਂ। ਸੰਗਤ ਜੀ, ਇੱਕ ਪਿੰਡ ਦੇ ਵਿੱਚ ਇੱਕ ਬਹੁਤ ਅਮੀਰ ਆਦਮੀ ਰਹਿੰਦਾ ਸੀ, ਪਰ ਇਹ ਅਮੀਰੀ ਉਹਨੂੰ ਵਿਰਾਸਤ ਦੇ ਵਿੱਚ ਮਿਲੀ, ਭਾਵ ਕਿ ਧਨ ਦੌਲਤ ਉਹਦੇ ਪੁਰਖਿਆਂ ਵੱਲੋਂ ਉਹਨੂੰ ਮਿਲਿਆ। ਇਸ ਕਰਕੇ ਉਹ ਖੂਬ ਪੈਸਾ ਉਡਾਉਂਦਾ, ਕਿਉਂਕਿ ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹਨੇ ਖੁਦ ਆਪਣੇ ਹੱਥੀਂ ਪੈਸਾ ਨਾ ਕਮਾਇਆ ਹੋਵੇ ਉਹਨੂੰ ਪੈਸੇ ਦੀ ਅਹਿਮੀਅਤ ਦਾ ਨਹੀਂ ਪਤਾ ਹੁੰਦਾ, ਪਰ ਜਿਹਨੇ ਆਪਣੇ ਹੱਥੀਂ ਮਿਹਨਤ ਕੀਤੀ ਹੋਵੇ ਉਹ ਇੱਕ ਇੱਕ ਪੈਸਾ ਬੜਾ ਸੋਚ ਸਮਝ ਕੇ ਵਰਤਦਾ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੈਂ ਮਸਾਂ ਮਿਹਨਤ ਕਰਕੇ ਕਮਾਇਆ ਹੈ। ਸੋ ਕਹਿੰਦੇ ਉਹ ਆਦਮੀ ਨੇ ਕਦੇ ਵੀ ਆਪਣੇ ਹੱਥੀਂ ਮਿਹਨਤ ਨਹੀਂ ਕੀਤੀ, ਆਪਣੇ ਬਾਪ ਦਾਦੇ ਦੀ ਕਮਾਈ ਦੇ ਉੱਤੇ ਹੀ ਰਾਜ ਕਰਦਾ ਸੀ। ਖੁੱਲੀ ਜ਼ਮੀਨ ਹੋਣ ਕਰਕੇ, ਘਰ ਵਿੱਚ ਪਸ਼ੂ ਹੋਣ ਕਰਕੇ ਉਹਨੇ ਕਾਫੀ ਸਾਰੇ ਨੌਕਰ ਚਾਕਰ ਵੀ ਰੱਖੇ ਸਨ ਤੇ ਨੌਕਰਾਂ ਨੂੰ ਵੀ ਚੰਗੀ ਤਨਖਾਹ ਦਿੰਦਾ। ਆਪ ਵਿਹਲੇ ਰਹਿਣਾ, ਦੇਰ ਰਾਤ ਸੌਣਾ, ਸਵੇਰੇ ਲੇਟ ਉੱਠਣਾ ਅਤੇ ਜਦੋਂ ਉੱਠਣਾ ਬਸ ਬਾਹਰ ਘੁੰਮਣ ਚਲੇ ਜਾਣਾ, ਦੋਸਤਾਂ ਮਿੱਤਰਾਂ ਦੇ ਨਾਲ ਮੌਜ ਮਸਤੀ ਕਰਨੀ। ਇਸੇ ਤਰ੍ਹਾਂ ਉਹਦੀ ਜ਼ਿੰਦਗੀ ਬਤੀਤ ਹੋ ਰਹੀ ਸੀ। ਇਸੇ ਤਰ੍ਹਾਂ ਦਿਨ ਲੰਘਦੇ ਗਏ। ਘਰ ਦੇ ਵਿੱਚ ਕੋਈ ਵੀ ਸਿਆਣਾ ਸਮਝਾਉਣ ਵਾਲਾ ਨਹੀਂ ਸੀ ਤੇ ਇਸੇ ਕਰਕੇ ਉਹਦੇ ਖਰਚੇ ਦਿਨੋਂ ਦਿਨ ਵੱਧਦੇ ਗਏ। ਖਰਚੇ ਵੱਧ ਹੋਣ ਕਰਕੇ ਹੁਣ ਘਰ ਦੇ ਵਿੱਚ ਜੋ ਪਹਿਲਾਂ ਤੋਂ ਧਨ ਜੋੜਿਆ ਸੀ ਉਹ ਹੌਲੀ ਹੌਲੀ ਖਤਮ ਹੋਣ ਲੱਗ ਗਿਆ ਅਤੇ ਘਰ ਦੇ ਵਿੱਚ ਜੋ ਕਮਾਈ ਆ ਰਹੀ ਸੀ ਇਹਦਾ ਹੁਣ ਕੋਈ ਅੰਦਾਜ਼ਾ ਨਹੀਂ, ਕਿਉਂਕਿ ਕਦੇ ਵੀ ਇਹਨੇ ਖੁਦ ਜਾ ਕੇ ਆਪਣਾ ਕੰਮ ਧੰਦਾ ਦੇਖਿਆ ਹੀ ਨਹੀਂ। ਸਾਰਾ ਕੰਮ ਧੰਦਾ ਆਪਣੇ ਨੌਕਰਾਂ ਚਾਕਰਾਂ ਦੇ ਹੀ ਭਰੋਸੇ ਛੱਡਿਆ। ਜ਼ਮੀਨ ਦੇ ਵਿੱਚੋਂ ਫਸਲ ਵੇਚ ਕੇ ਅਤੇ ਪਸ਼ੂਆਂ ਦਾ ਦੁੱਧ ਵੇਚ ਕੇ ਜੋ ਵੀ ਕਮਾਈ ਘਰ ਦੇ ਵਿੱਚ ਆਉਂਦੀ ਇਹਨੂੰ ਕੋਈ ਪਤਾ ਨਹੀਂ ਸੀ, ਕਿਉਂਕਿ ਉਹ ਸਾਰੀ ਕਮਾਈ ਦੇ ਵਿੱਚੋਂ ਅੱਧਾ ਹਿੱਸਾ ਨੌਕਰ ਚਾਕਰ ਆਪਣੇ ਕੋਲ ਰੱਖ ਲੈਂਦੇ। ਇਸ ਕਰਕੇ ਹੁਣ ਹੌਲੀ ਹੌਲੀ ਇਹਨੂੰ ਕਾਰੋਬਾਰ ਦੇ ਵਿੱਚ ਘਾਟਾ ਪੈਣ ਲੱਗਾ, ਘਰ ਦੇ ਵਿੱਚ ਪੈਸੇ ਦੀ ਕਮੀ ਆਉਣ ਲੱਗੀ। ਕਹਿੰਦੇ ਜਦੋਂ ਪੈਸੇ ਦੀ ਕਮੀ ਆਈ, ਪਹਿਲਾਂ ਦਾ ਜੋੜਿਆ ਹੋਇਆ ਧਨ ਖਤਮ ਹੋਣ ਲੱਗਾ, ਤਾਂ ਹੁਣ ਇਹਦੇ ਦਿਮਾਗ ਤੇ ਅਸਰ ਹੋਣ ਲੱਗਾ ਕਿ ਚਾਰੇ ਪਾਸਿਓਂ ਘਾਟਾ ਪੈ ਰਿਹਾ ਏ, ਪਰ ਉਹਨੂੰ ਇਹ ਸਮਝ ਨਹੀਂ ਆਇਆ ਕਿ ਇਹ ਸਭ ਕੁਝ ਮੇਰੀਆਂ ਲਾਪਰਵਾਹੀਆਂ ਕਾਰਨ ਹੋ ਰਿਹਾ ਏ, ਕਿਉਂਕਿ ਘਰ ਦੇ ਵਿੱਚ ਰੱਖੇ ਹੋਏ ਨੌਕਰਾਂ ਚਾਕਰਾਂ ਨੇ ਉਹਦਾ ਭੇਦ ਪਾ ਲਿਆ ਸੀ। ਉਹਨੂੰ ਕੋਈ ਪੂਰਾ ਹਿਸਾਬ ਨਾ ਦਿੰਦੇ, ਨਾ ਹੀ ਚੰਗੀ ਤਰ੍ਹਾਂ ਕੰਮ ਧੰਦਾ ਕਰਦੇ।
ਕਹਿੰਦੇ ਇਸੇ ਤਰ੍ਹਾਂ ਇੱਕ ਦਿਨ ਪਰੇਸ਼ਾਨ ਬੈਠਾ ਤਾਂ ਅਚਾਨਕ ਇਹਦਾ ਦੋਸਤ ਜੋ ਸ਼ਹਿਰ ਵਿੱਚ ਰਹਿੰਦਾ ਸੀ ਇਹਨੂੰ ਮਿਲਣ ਦੇ ਲਈ ਆਇਆ। ਉਹਨੇ ਆ ਕੇ ਇਹਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਇਹਨੇ ਦੱਸਿਆ ਵੀ ਮੇਰੇ ਕਾਰੋਬਾਰ ਦੇ ਵਿੱਚ ਮੈਨੂੰ ਅਚਾਨਕ ਹੀ ਘਾਟਾ ਪੈਣ ਲੱਗ ਗਿਆ ਹੈ। ਕਹਿੰਦੇ ਉਹ ਸ਼ਹਿਰ ਵਾਲਾ ਦੋਸਤ ਇਹਦੇ ਕੋਲ 2-3 ਦਿਨ ਰਿਹਾ ਅਤੇ ਉਹਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਗਈ ਕਿ ਇਹਨੂੰ ਘਾਟਾ ਕਿਉਂ ਪੈ ਰਿਹਾ ਹੈ, ਕਿਉਂਕਿ ਇਹ ਤਾਂ ਆਪਣੇ ਕੰਮ ਧੰਦੇ ਵੱਲ ਧਿਆਨ ਹੀ ਨਹੀਂ ਦਿੰਦਾ। ਇੰਨੀ ਜ਼ਮੀਨ ਜਾਇਦਾਦ ਹੋਣ ਦੇ ਬਾਵਜੂਦ ਵੀ ਇਹਨੂੰ ਘਾਟਾ ਪੈ ਰਿਹਾ ਹੈ। ਇੰਨਾ ਮਾਲ ਡੰਗਰ ਆ ਘਰ ਦੇ ਵਿੱਚ, ਇੰਨੇ ਪਸ਼ੂਆਂ ਦਾ ਇੰਨਾ ਦੁੱਧ ਵਿਕ ਰਿਹਾ ਹੈ, ਪਰ ਫਿਰ ਵੀ ਇਹਨੂੰ ਘਾਟਾ ਕਿਉਂ ਪੈ ਰਿਹਾ ਹੈ? ਦੋਸਤ ਸਮਝ ਗਿਆ ਕਿ ਇਹ ਸਾਰੀ ਇਹਦੀ ਲਾਪਰਵਾਹੀ ਦਾ ਨਤੀਜਾ ਹੈ। ਪਹਿਲਾਂ ਤਾਂ ਉਹ ਦੋਸਤ ਨੇ ਇਹਨੂੰ ਸਮਝਾਉਣਾ ਚਾਹਿਆ, ਪਰ ਦੋਸਤ ਦੀ ਕਹੀ ਹੋਈ ਕਿਸੇ ਵੀ ਗੱਲ ਦਾ ਉਹਦੇ ਉੱਤੇ ਕੋਈ ਅਸਰ ਨਾ ਹੋਇਆ। ਫਿਰ ਉਹ ਦੋਸਤ ਨੇ ਸੋਚਿਆ ਕਿ ਮੇਰੀਆਂ ਗੱਲਾਂ ਦਾ ਤਾਂ ਇਹਦੇ ਤੇ ਅਸਰ ਨਹੀਂ ਹੋ ਰਿਹਾ, ਇਹਨੂੰ ਹੁਣ ਕਿਸੇ ਹੋਰ ਤਰੀਕੇ ਦੇ ਨਾਲ ਸਮਝਾਉਣਾ ਪਵੇਗਾ। ਕਹਿੰਦੇ ਉਹ ਸ਼ਹਿਰ ਵਾਲੇ ਦੋਸਤ ਨੇ ਆਪਣੇ ਇਹ ਕਿਸਾਨ ਦੋਸਤ ਨੂੰ ਕਿਹਾ ਕਿ ਭਰਾ, ਤੈਨੂੰ ਜੋ ਅਚਾਨਕ ਘਾਟਾ ਪੈ ਰਿਹਾ ਏ, ਘਰ ਦੇ ਵਿੱਚ ਪੈਸੇ ਦੀ ਕਮੀ ਆ ਰਹੀ ਆ, ਇਹਦੇ ਪਿੱਛੇ ਮੈਨੂੰ ਕੋਈ ਕਾਰਨ ਲੱਗਦਾ ਹੈ, ਤੂੰ ਮੇਰੇ ਨਾਲ ਸ਼ਹਿਰ ਚੱਲ। ਸ਼ਹਿਰ ਵਿੱਚ ਮੇਰੀ ਇੱਕ ਬਹੁਤ ਅਮੀਰ ਦੋਸਤ ਰਹਿੰਦੀ ਆ, ਮੈਂ ਤੈਨੂੰ ਉਹਦੇ ਨਾਲ ਮਿਲਵਾਵਾਂਗਾ। ਉਹ ਤੈਨੂੰ ਪੈਸੇ ਦੇ ਵਿੱਚ ਆ ਰਹੇ ਘਾਟੇ ਦਾ ਕਾਰਨ ਵੀ ਦੱਸ ਦੇਵੇਗੀ ਅਤੇ ਇਹ ਘਾਟਾ ਪੂਰਾ ਕਿਵੇਂ ਹੋਵੇਗਾ ਇਹ ਵੀ ਸੁਝਾਅ ਤੈਨੂੰ ਜ਼ਰੂਰ ਦੇਵੇਗੀ, ਕਿਉਂਕਿ ਉਹਦੇ ਕੋਲ ਬਹੁਤ ਨੁਕਤੇ, ਬਹੁਤ ਉਪਾਅ। ਕਹਿੰਦੇ ਇਹ ਕਿਸਾਨ ਦੋਸਤ ਆਪਣੇ ਸ਼ਹਿਰ ਵਾਲੇ ਦੋਸਤ ਦੀ ਗੱਲ ਝੱਟ ਮੰਨ ਲੈਂਦਾ ਹੈ, ਕਿਉਂਕਿ ਇਹਨੂੰ ਤਾਂ ਛੇਤੀ ਹੀ ਆਪਣੇ ਕਾਰੋਬਾਰ ਦਾ ਘਾਟਾ ਪੂਰਾ ਕਰਨਾ ਸੀ, ਇਹਨੂੰ ਜਲਦੀ ਪੈਸਾ ਚਾਹੀਦਾ ਸੀ। ਕਹਿੰਦੇ ਉਸੇ ਦਿਨ ਹੀ ਇਹ ਆਪਣੇ ਦੋਸਤ ਦੇ ਨਾਲ ਸ਼ਹਿਰ ਚਲਿਆ ਗਿਆ। ਸ਼ਹਿਰ ਵਾਲੇ ਦੋਸਤ ਨੇ ਆਪਣੀ ਉਹ ਅਮੀਰ ਦੋਸਤ ਨੂੰ ਪਹਿਲਾਂ ਹੀ ਸਾਰੀ ਗੱਲਬਾਤ ਸਮਝਾ ਦਿੱਤੀ ਕਿ ਇਹਦੇ ਨਾਲ ਕੀ ਹੋਇਆ ਹੈ। ਸੋ ਕਹਿੰਦੇ ਜਦੋਂ ਇਹ ਕਿਸਾਨ ਉਹ ਅਮੀਰ ਔਰਤ ਨੂੰ ਮਿਲਿਆ, ਉਹਨੇ ਕਿਹਾ ਕਿ ਮੈਂ ਤੁਹਾਡੀ ਸਾਰੀ ਗੱਲ ਸੁਣ ਲਈ ਆ ਅਤੇ ਮੈਨੂੰ ਸਮਝ ਆ ਗਈ ਆ ਕਿ ਤੁਹਾਡੇ ਘਰ ਦੇ ਵਿੱਚ ਇਹ ਘਾਟਾ ਕਿਉਂ ਪੈ ਰਿਹਾ ਹੈ। ਤੁਹਾਡੇ ਘਰ ਦਾ ਘਾਟਾ ਪੂਰਾ ਹੋ ਸਕਦਾ ਹੈ, ਕਾਰੋਬਾਰ ਫਿਰ ਪਹਿਲਾਂ ਵਾਂਗ ਚੱਲ ਸਕਦਾ ਹੈ, ਪੈਸੇ ਦੀ ਕਮੀ ਵੀ ਦੂਰ ਹੋ ਸਕਦੀ ਆ, ਪਰ ਇਹਦੇ ਲਈ ਤੁਹਾਨੂੰ ਇੱਕ ਕੰਮ ਕਰਨਾ ਪਵੇਗਾ। ਜੇਕਰ ਤੁਸੀਂ ਇਹ ਕੰਮ ਕਰ ਲੈਂਦੇ ਹੋ ਤਾਂ ਫਿਰ ਸਭ ਕੁਝ ਠੀਕ ਹੋ ਜਾਵੇਗਾ। ਕਹਿੰਦੇ ਉਹ ਪਿੰਡ ਵਾਲਾ ਕਿਸਾਨ ਦੋਸਤ ਕਹਿਣ ਲੱਗਾ ਕਿ ਮੈਨੂੰ ਜਲਦੀ ਦੱਸੋ ਮੈਨੂੰ ਕੀ ਕਰਨਾ ਪਵੇਗਾ, ਕਿਉਂਕਿ ਮੈਂ ਬਹੁਤ ਜਲਦੀ ਸਭ ਕੁਝ ਠੀਕ ਕਰਨਾ ਚਾਹੁੰਦਾ ਹਾਂ। ਉਹ ਔਰਤ ਕਹਿਣ ਲੱਗੀ ਕਿ ਇੱਕ ਨੀਲਕੰਠ ਨਾਂ ਦਾ ਪੰਛੀ ਆ ਜੋ ਸਵੇਰੇ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲਦਾ ਹੈ, ਦਿਖਾਈ ਦਿੰਦਾ ਹੈ। ਜੇਕਰ ਤੁਸੀਂ ਸਵੇਰੇ ਸਵੇਰ ਉਹਦੇ ਦਰਸ਼ਨ ਕਰ ਲਓ ਤਾਂ ਤੁਹਾਡੇ ਸਾਰੇ ਘਾਟੇ ਪੂਰੇ ਹੋ ਸਕਦੇ ਆ। ਇਹ ਸਾਰਾ ਧਨ ਦੌਲਤ ਤੁਹਾਨੂੰ ਵਾਪਸ ਮਿਲ ਸਕਦਾ ਹੈ, ਪਰ ਯਾਦ ਰੱਖਿਓ, ਇਹ ਪੰਛੀ ਸਵੇਰੇ ਸਵੇਰ ਹੀ ਦਿਖਾਈ ਦਿੰਦਾ ਹੈ, ਭਾਵ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ। ਕਹਿੰਦੇ ਉਹ ਕਿਸਾਨ ਮੁਸਕਰਾਉਣ ਲੱਗਾ ਤੇ ਕਹਿਣ ਲੱਗਾ ਵੀ ਬੀਬੀ, ਇਹ ਤਾਂ ਕੋਈ ਵੱਡੀ ਗੱਲ ਨਹੀਂ ਆ, ਮੈਂ ਤਾਂ ਸਵੇਰੇ ਹੀ ਜਲਦੀ ਉੱਠ ਕੇ ਉਹ ਨੀਲਕੰਠ ਪੰਛੀ ਦੇ ਦਰਸ਼ਨ ਕਰ ਲਵਾਂਗਾ, ਪਰ ਮੈਨੂੰ ਇਹ ਦੱਸੋ ਕਿ ਉਹ ਮਿਲੇਗਾ ਕਿੱਥੇ? ਤਾਂ ਉਹ ਔਰਤ ਕਹਿਣ ਲੱਗੀ ਵੀ ਉਹ ਤੁਹਾਨੂੰ ਕਿਤੇ ਵੀ ਮਿਲ ਸਕਦਾ ਹੈ, ਬਸ ਇਹਦੇ ਲਈ ਤੁਹਾਨੂੰ ਸਵੇਰੇ ਜਲਦੀ ਉੱਠਣਾ ਪੈਣਾ ਹੈ। ਤੁਹਾਡੇ ਘਰ ਦੇ ਵਿੱਚ ਵੀ ਦਿਸ ਸਕਦਾ ਹੈ, ਜਿੱਥੇ ਤੁਸੀਂ ਮਾਲ ਡੰਗਰ ਬੰਨ੍ਹਦੇ ਹੋ ਉੱਥੇ ਵੀ ਦਿਸ ਸਕਦਾ ਹੈ। ਜੇ ਉੱਥੇ ਨਾ ਹੋਇਆ ਤਾਂ ਫਿਰ ਤੁਹਾਡੇ ਖੇਤਾਂ ਦੇ ਵਿੱਚ ਜ਼ਰੂਰ ਹੋਵੇਗਾ। ਕਹਿੰਦੇ ਉਹ ਕਿਸਾਨ ਦੋਸਤ ਕਹਿੰਦਾ ਕਿ ਇਹ ਕੋਈ ਵੱਡੀ ਗੱਲ ਨਹੀਂ ਆ, ਮੈਂ ਸਾਰੀਆਂ ਜਗ੍ਹਾ ਚੈੱਕ ਕਰ ਲਵਾਂਗਾ ਅਤੇ ਕੱਲ੍ਹ ਨੂੰ ਹੀ ਨੀਲਕੰਠ ਪੰਛੀ ਦੇ ਦਰਸ਼ਨ ਕਰ ਲਵਾਂਗਾ। ਕਹਿੰਦੇ ਹੁਣ ਉਹ ਕਿਸਾਨ ਆਪਣੇ ਪਿੰਡ, ਆਪਣੇ ਘਰ ਚਲਿਆ ਗਿਆ। ਅਗਲੇ ਦਿਨ ਜਦੋਂ ਸਵੇਰੇ ਉੱਠਿਆ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉੱਠ ਗਿਆ, ਭਾਵ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਗਿਆ। ਜਦੋਂ ਉੱਠਿਆ ਤਾਂ ਸਭ ਤੋਂ ਪਹਿਲਾਂ ਉਹ ਨੀਲਕੰਠ ਪੰਛੀ ਦੀ ਤਲਾਸ਼ ਕਰਨ ਲੱਗਾ। ਪੰਛੀ ਦੀ ਤਲਾਸ਼ ਕਰਦਿਆਂ ਕਰਦਿਆਂ ਉਹਦੇ ਕੰਨਾਂ ਦੇ ਵਿੱਚ ਗੁਰੂ ਘਰ ਤੋਂ ਆ ਰਹੀਆਂ ਆਵਾਜ਼ਾਂ ਕੰਨਾਂ ਦੇ ਵਿੱਚ ਪੈਣ ਲੱਗੀਆਂ, ਭਾਵ ਕਿ ਗੁਰਬਾਣੀ ਦੀ ਆਵਾਜ਼ ਕੰਨਾਂ ਵਿੱਚ ਪੈਣ ਲੱਗੀ, ਉਹ ਰੱਬ ਦਾ ਨਾਮ ਕੰਨਾਂ ਦੇ ਵਿੱਚ ਪੈਣ ਲੱਗਾ। ਤੇ ਕਹਿੰਦੇ ਇਹਦੇ ਆਪਣੇ ਮੂੰਹੋਂ ਵੀ ਆਪ ਮੁਹਾਰੇ ਹੀ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਨਿਕਲਣ ਲੱਗਾ। ਇਹਦੇ ਮਨ ਨੂੰ ਬੜਾ ਹੀ ਚੰਗਾ ਲੱਗ ਰਿਹਾ ਸੀ। ਇਸੇ ਤਰ੍ਹਾਂ ਕਹਿੰਦੇ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਜਪਦਾ ਹੋਇਆ ਪੰਛੀ ਦੀ ਤਲਾਸ਼ ਕਰਦਾ ਰਿਹਾ। ਘਰ ਦੇ ਵਿੱਚ ਜਦੋਂ ਉਹ ਪੰਛੀ ਨਾ ਮਿਲਿਆ ਤਾਂ ਇਹ ਡੰਗਰਾਂ ਵਾਲੇ ਵਾੜੇ ਦੇ ਵਿੱਚ ਗਿਆ। ਕਹਿੰਦੇ ਇਹਦੇ ਸਾਰੇ ਨੌਕਰ ਚਾਕਰ ਅਜੇ ਸੁੱਤੇ ਪਏ ਸਨ। ਪਸ਼ੂਆਂ ਦੇ ਥੱਲੇ ਵੀ ਬਹੁਤ ਗੰਦਗੀ ਫੈਲੀ ਹੋਈ ਸੀ। ਨਾ ਹੀ ਉਹਦੇ ਪਸ਼ੂਆਂ ਨੂੰ ਕੋਈ ਨਵਾ ਰਿਹਾ ਸੀ, ਨਾ ਹੀ ਕੋਈ ਪੱਠੇ ਪਾ ਰਿਹਾ ਸੀ। ਸਭ ਸੁੱਤੇ ਪਏ ਸਨ ਅਤੇ ਇੱਕ ਨੌਕਰ ਬਾਲਟੀ ਦੁੱਧ ਨਾਲ ਭਰ ਕੇ ਆਪਣੇ ਘਰ ਵੱਲ ਭੱਜਾ ਜਾ ਰਿਹਾ ਸੀ। ਜਦੋਂ ਉਹਨੇ ਸਾਹਮਣੇ ਤੋਂ ਕਿਸਾਨ ਨੂੰ ਆਉਂਦੇ ਦੇਖਿਆ ਤਾਂ ਬੜਾ ਹੀ ਸ਼ਰਮਿੰਦਾ ਹੋਇਆ, ਜਲਦੀ ਦੇ ਨਾਲ ਕਾਹਲੇ ਪੈਰੀਂ ਵਾਪਸ ਮੁੜ ਗਿਆ ਅਤੇ ਆਵਾਜ਼ ਦੇ ਕੇ ਆਪਦੇ ਨਾਲ ਦੇ ਸਾਥੀਆਂ ਨੂੰ ਵੀ ਉਠਾਇਆ ਕਿ ਜਲਦੀ ਉੱਠੋ, ਮਾਲਕ ਆ ਗਿਆ ਹੈ। ਕਹਿੰਦੇ ਆਪਣੇ ਮਾਲਕ ਨੂੰ ਡੰਗਰਾਂ ਵਾਲੇ ਵਾੜੇ ਦੇ ਵਿੱਚ ਦੇਖ ਕੇ ਬਾਕੀ ਨੌਕਰ ਵੀ ਹੈਰਾਨ ਹੋ ਗਏ। ਸਭ ਜਲਦੀ ਦੇ ਨਾਲ ਆਪੋ ਆਪਣੇ ਕੰਮਾਂ ਤੇ ਲੱਗ ਗਏ। ਕੋਈ ਮਾਲ ਡੰਗਰ ਨੂੰ ਨਵਾਉਣ ਲੱਗ ਗਿਆ, ਕੋਈ ਪੱਠੇ ਪਾਉਣ ਲੱਗ ਗਿਆ, ਕੋਈ ਉਹਨਾਂ ਦੀ ਸਾਫ਼ ਸਫਾਈ ਕਰਨ ਲੱਗ ਗਿਆ। ਇਹ ਇਧਰ ਮਾਲ ਡੰਗਰ ਵਾਲੇ ਵਾੜੇ 'ਚ ਗੇੜਾ ਮਾਰ ਕੇ ਆਪਣੇ ਖੇਤਾਂ ਨੂੰ ਤੁਰ ਪਿਆ, ਕਿਉਂਕਿ ਇਹਨੇ ਤਾਂ ਨੀਲਕੰਠ ਪੰਛੀ ਦੇ ਦਰਸ਼ਨ ਕਰਨੇ ਸੀ। ਕਹਿੰਦੇ ਜਦੋਂ ਖੇਤਾਂ ਦੇ ਵਿੱਚ ਗਿਆ ਤਾਂ ਉੱਥੇ ਜਾ ਕੇ ਇਹ ਆਪ ਹੈਰਾਨ ਹੋ ਗਿਆ ਕਿ ਉੱਥੇ ਇਹਦਾ ਕੋਈ ਵੀ ਕਾਮਾ ਅਜੇ ਤੱਕ ਖੇਤਾਂ ਦੇ ਵਿੱਚ ਨਹੀਂ ਸੀ ਆਇਆ ਅਤੇ ਇਹਦੀ ਜੋ ਫਸਲ ਖੇਤਾਂ ਦੇ ਵਿੱਚ ਖੜੀ ਸੀ ਉਹਦੇ ਵਿੱਚ ਘਾਹ ਬੂਟੀਆਂ ਨਦੀਨ ਉੱਗੇ ਹੋਏ ਸਨ। ਉਹ ਦੇਖ ਕੇ ਬੜਾ ਹੈਰਾਨ ਪਰੇਸ਼ਾਨ ਹੋਇਆ ਕਿ ਮੇਰੇ ਕਾਮੇ ਜਿਸ ਕੰਮ ਦੀ ਮੇਰੇ ਤੋਂ ਤਨਖਾਹ ਲੈ ਰਹੇ ਆ, ਉਹ ਕੰਮ ਤਾਂ ਇਹ ਚੰਗੀ ਤਰ੍ਹਾਂ ਕਰ ਹੀ ਨਹੀਂ ਰਹੇ। ਇਹ ਉੱਥੇ ਹੀ ਬੈਠ ਕੇ ਉਹਨਾਂ ਦੀ ਉਡੀਕ ਕਰਨ ਲੱਗਾ। ਜਦੋਂ ਸਾਰੇ ਕਾਮੇ ਇਹਦੇ ਖੇਤਾਂ ਦੇ ਵਿੱਚ ਆਏ ਤਾਂ ਇਹਨੇ ਸਭ ਨੂੰ ਡਾਂਟਦਿਆਂ ਹੋਇਆਂ ਕਿਹਾ ਕਿ ਜਿਸ ਕੰਮ ਬਦਲੇ ਤੁਸੀਂ ਮੇਰੇ ਤੋਂ ਚੰਗੀ ਤਨਖਾਹ ਲੈ ਰਹੇ ਹੋ, ਉਹ ਕੰਮ ਤਾਂ ਤੁਸੀਂ ਸਹੀ ਤਰੀਕੇ ਦੇ ਨਾਲ ਕਰ ਨਹੀਂ ਰਹੇ। ਖੇਤਾਂ ਦੇ ਵਿੱਚ ਦੇਖੋ, ਫਸਲ ਦੇ ਵਿੱਚ ਫਸਲ ਨਾਲੋਂ ਜ਼ਿਆਦਾ ਨਦੀਨ ਉੱਗੇ ਪਏ ਆ। ਸੋ ਕਹਿੰਦੇ ਉਹ ਕਾਮੇ ਵੀ ਜਲਦੀ ਦੇ ਨਾਲ ਆਪਣਾ ਕੰਮ ਧੰਦਾ ਕਰਨ ਲੱਗ ਪਏ। ਸੋ ਹੁਣ ਇਸੇ ਤਰ੍ਹਾਂ ਹੋਣ ਲੱਗਾ, ਹਰ ਰੋਜ਼ ਇਹ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ, ਉੱਠ ਕੇ ਪਹਿਲਾਂ ਘਰ ਦੇ ਵਿੱਚ ਨੀਲਕੰਠ ਪੰਛੀ ਦੀ ਭਾਲ ਕਰਦਾ, ਫਿਰ ਡੰਗਰਾਂ ਵਾਲੇ ਵਾੜੇ ਵਿੱਚ ਜਾਂਦਾ, ਫਿਰ ਖੇਤਾਂ ਵਿੱਚ ਜਾਂਦਾ। ਇਹਨੂੰ ਨੀਲਕੰਠ ਪੰਛੀ ਦੇ ਦਰਸ਼ਨ ਤਾਂ ਨਾ ਹੋਏ, ਪਰ ਇਹਦੇ ਸਾਰੇ ਨੌਕਰ ਚਾਕਰ ਕਾਮੇ ਆਪੋ ਆਪਣੇ ਕੰਮ ਧੰਦੇ ਸਹੀ ਤਰੀਕੇ ਦੇ ਨਾਲ ਕਰਨ ਲੱਗ ਪਏ ਅਤੇ ਨਤੀਜਾ ਇਹ ਹੋਇਆ ਕਿ ਇਹਦੇ ਸਾਰੇ ਕੰਮ ਧੰਦੇ ਸਹੀ ਚੱਲਣ ਲੱਗ ਪਏ। ਹੁਣ ਨੌਕਰਾਂ ਦੇ ਵਿੱਚ ਵੀ ਇਹ ਡਰ ਬਣ ਗਿਆ ਵੀ ਸਾਡਾ ਮਾਲਕ ਕਦੇ ਵੀ ਆ ਸਕਦਾ ਹੈ। ਉਹ ਹੁਣ ਆਪਣੇ ਕੰਮ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਦੇ, ਪੂਰਾ ਹਿਸਾਬ ਕਿਤਾਬ ਦਿੰਦੇ, ਕਿਉਂਕਿ ਉਹਨੂੰ ਮਨ ਵਿੱਚ ਡਰ ਸੀ ਕਿ ਪੁੱਛ ਗਿੱਛ ਸ਼ੁਰੂ ਹੋ ਗਈ ਹੈ। ਇਸੇ ਡਰ ਤੋਂ ਹੁਣ ਸਾਰੇ ਕੰਮ ਧੰਦੇ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰਨ ਲੱਗ ਪਏ। ਹੁਣ ਦੁੱਧ ਦਾ ਪੈਸਾ ਵੀ ਰੋਜ਼-ਰੋਜ਼ ਘਰ ਆਉਣ ਲੱਗਾ, ਫਸਲ ਦੇ ਵੀ ਪੂਰੇ ਪੈਸੇ ਘਰ ਦੇ ਵਿੱਚ ਆਉਣ ਲੱਗੇ। ਇਹਦੇ ਆਪਣੇ ਆਪ ਦੇ ਅੰਦਰ ਵੀ ਬਹੁਤ ਸਾਰੇ ਬਦਲਾਅ ਆ ਗਏ ਸਨ। ਸਰੀਰ ਚੁਸਤੀ ਫੁਰਤੀ ਵਿੱਚ ਰਹਿਣ ਲੱਗਾ। ਹੁਣ ਇਹਦਾ ਵਿਹਲੇ ਰਹਿਣ ਨੂੰ ਦਿਲ ਨਾ ਕਰਦਾ। ਇਹ ਵੀ ਕਿਸੇ ਨਾ ਕਿਸੇ ਕੰਮ ਧੰਦੇ ਦੇ ਵਿੱਚ ਲੱਗਿਆ ਰਹਿੰਦਾ ਜਾਂ ਫਿਰ ਆਪਣੀਆਂ ਜ਼ਮੀਨਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਗੇੜਾ ਮਾਰਨ ਚਲਿਆ ਜਾਂਦਾ ਅਤੇ ਕੋਲ ਬੈਠ ਕੇ ਕਾਮਿਆਂ ਤੋਂ ਕੰਮ ਕਰਵਾਉਂਦਾ। ਆਪਣੇ ਕੰਮ ਧੰਦਿਆਂ ਵੱਲ ਪੂਰਾ ਧਿਆਨ ਦੇਣ ਲੱਗਾ। ਹੌਲੀ ਹੌਲੀ ਇਹਦੇ ਸਾਰੇ ਘਾਟੇ ਪੂਰੇ ਹੋ ਗਏ। ਘਰ ਦੇ ਵਿੱਚ ਫਿਰ ਤੋਂ ਖੁੱਲ੍ਹਾ ਪੈਸਾ ਆਉਣ ਲੱਗਾ। ਕਹਿੰਦੇ ਇਹਨੇ ਇੱਕ ਦਿਨ ਮਨ ਦੇ ਵਿੱਚ ਸੋਚਿਆ ਕਿ ਕਿਉਂ ਨਾ ਸ਼ਹਿਰ ਜਾ ਕੇ ਆਪਣੇ ਦੋਸਤ ਅਤੇ ਦੋਸਤ ਦੀ ਦੋਸਤ ਦਾ ਧੰਨਵਾਦ ਕਰਕੇ ਆਵਾਂ। ਇਹ ਸਭ ਕੁਝ ਉਹਨਾਂ ਕਰਕੇ ਹੀ ਹੋ ਰਿਹਾ ਹੈ। ਅਜੇ ਤਾਂ ਮੈਨੂੰ ਨੀਲਕੰਠ ਪੰਛੀ ਦੇ ਦਰਸ਼ਨ ਹੋਏ ਹੀ ਨਹੀਂ, ਪਹਿਲੇ ਹੀ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਗਿਆ। ਸੋ ਕਹਿੰਦੇ ਅਗਲੇ ਹੀ ਦਿਨ ਇਹ ਸ਼ਹਿਰ ਗਿਆ। ਸ਼ਹਿਰ ਜਾ ਕੇ ਉਸ ਬੀਬੀ ਦਾ ਧੰਨਵਾਦ ਕਰਨ ਲੱਗਾ ਕਿ ਤੁਹਾਡੇ ਕਰਕੇ ਮੇਰੇ ਸਾਰੇ ਘਾਟੇ ਪੂਰੇ ਹੋ ਰਹੇ ਆ, ਮੇਰਾ ਕਾਰੋਬਾਰ ਵਧੀਆ ਤਰੀਕੇ ਦੇ ਨਾਲ ਚੱਲਣ ਲੱਗ ਪਿਆ ਹੈ। ਕਹਿੰਦੇ ਇਹ ਸੁਣ ਕੇ ਉਹ ਔਰਤ ਮੁਸਕਰਾਈ ਤੇ ਕਹਿਣ ਲੱਗੀ, ਵੀਰ ਜੀ, ਸਾਡੇ ਕਰਕੇ ਕੁਝ ਨਹੀਂ ਹੋਇਆ, ਇਹ ਸਭ ਕੁਝ ਤੁਹਾਡੇ ਅੰਦਰ ਆਏ ਬਦਲਾਵ ਕਰਕੇ ਹੋਇਆ ਹੈ। ਉਹ ਔਰਤ ਨੇ ਸਮਝਾਉਂਦੇ ਹੋਏ ਕਿਹਾ ਕਿ ਤੁਸੀਂ ਪਹਿਲਾਂ ਆਪਣੇ ਕੰਮ ਧੰਦਿਆਂ ਵੱਲ ਖੁਦ ਧਿਆਨ ਨਹੀਂ ਸੀ ਦੇ ਰਹੇ, ਤੁਸੀਂ ਆਪਣੇ ਸਾਰੇ ਕੰਮ ਧੰਦੇ ਦੂਜਿਆਂ ਦੇ ਭਰੋਸੇ ਛੱਡੇ ਸਨ, ਪਰ ਜਦੋਂ ਹੀ ਤੁਸੀਂ ਆਪਣੇ ਕੰਮ ਧੰਦੇ ਵੱਲ ਧਿਆਨ ਦੇਣਾ ਸ਼ੁਰੂ ਕੀਤਾ, ਉਸੇ ਦਿਨ ਤੋਂ ਹੀ ਤੁਹਾਡੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ। ਉਹ ਬੀਬੀ ਨੇ ਇਸ ਆਦਮੀ ਨੂੰ ਸਮਝਾਇਆ ਕਿ ਜੇਕਰ ਜੀਵਨ ਦੇ ਵਿੱਚ ਕਾਮਯਾਬ ਹੋਣਾ ਹੈ ਤਾਂ ਇਹ ਪੰਜ ਗੱਲਾਂ ਅੱਜ ਤੋਂ ਪੱਲੇ ਬੰਨ੍ਹ ਲਿਓ ਜੇ। ਸਭ ਤੋਂ ਪਹਿਲਾਂ ਕਿ ਜੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਤਾਂ ਮਿਹਨਤ ਸਾਨੂੰ ਕਰਨੀ ਪੈਣੀ ਆ। ਮਿਹਨਤ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੋ ਸਕਦਾ ਅਤੇ ਇਹ ਮਿਹਨਤ ਸਾਨੂੰ ਖੁਦ ਕਰਨੀ ਪੈਣੀ ਆ। ਇੱਕ ਸਰੀਰਕ ਮਿਹਨਤ ਹੁੰਦੀ ਆ, ਇੱਕ ਦਿਮਾਗੀ ਮਿਹਨਤ। ਕਾਮਯਾਬ ਹੋਣ ਦੇ ਲਈ ਦੋਵੇਂ ਤਰ੍ਹਾਂ ਦੀ ਮਿਹਨਤ ਸਾਨੂੰ ਖੁਦ ਨੂੰ ਕਰਨੀ ਪੈਣੀ ਆ। ਆਪਣੇ ਦਿਮਾਗ ਨੂੰ ਸਹੀ ਪਾਸੇ ਲਾਉਣਾ, ਇਹਦੇ ਤੋਂ ਸਹੀ ਤਰੀਕੇ ਦੇ ਨਾਲ ਕੰਮ ਲੈਣਾ। ਦੂਸਰਾ, ਸਾਡੇ ਤਨ ਅਤੇ ਮਨ ਦਾ ਤੰਦਰੁਸਤ ਨਰੋਆ ਹੋਣਾ ਬਹੁਤ ਜ਼ਰੂਰੀ ਆ। ਤੀਸਰਾ, ਸਾਡੀ ਮਿਹਨਤ ਦੇ ਨਾਲ ਨਾਲ ਪਰਮ ਪਿਤਾ ਪਰਮਾਤਮਾ ਦੀ ਰਹਿਮਤ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਜਿਵੇਂ ਹੀ ਤੁਸੀਂ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ, ਉਵੇਂ ਹੀ ਤੁਹਾਡੇ ਘਰ ਦੇ ਵਿੱਚ ਰੰਗ ਭਾਗ ਲੱਗਣੇ ਸ਼ੁਰੂ ਹੋ ਗਏ, ਕਿਉਂਕਿ ਪਰਮ ਪਿਤਾ ਪਰਮਾਤਮਾ ਦਾ ਨਾਮ ਸਾਡੇ ਹਰ ਕੰਮ ਦੇ ਵਿੱਚ ਬਰਕਤ ਪਾਉਂਦਾ ਹੈ। ਤੁਹਾਡੇ ਸਵੇਰੇ ਜਲਦੀ ਉੱਠਣ ਦੀ ਆਦਤ ਕਰਕੇ ਤੁਹਾਡਾ ਤਨ ਅਤੇ ਮਨ ਦੋਵੇਂ ਹੀ ਸਵਸਥ ਹੋਣੇ ਸ਼ੁਰੂ ਹੋ ਗਏ, ਤੰਦਰੁਸਤ ਨਰੋਏ ਹੋਣੇ ਸ਼ੁਰੂ ਹੋ ਗਏ, ਤੁਹਾਡਾ ਦਿਮਾਗੀ ਵਿਕਾਸ ਹੋਣ ਲੱਗਾ। ਸਵੇਰੇ ਜਲਦੀ ਉੱਠਣ ਕਰਕੇ ਮਨ ਸ਼ਾਂਤ ਰਹਿੰਦਾ ਹੈ। ਅਸੀਂ ਆਪਣੇ ਸਾਰੇ ਕੰਮ ਧੰਦੇ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਮਨ ਸ਼ਾਂਤ ਹੋਣ ਕਰਕੇ ਅਸੀਂ ਆਪਣੇ ਸਾਰੇ ਫੈਸਲੇ ਸਹੀ ਕਰ ਪਾਉਂਦੇ ਹਾਂ। ਸੋ ਪੰਜ ਗੱਲਾਂ: ਸਵੇਰ ਦਾ ਜਲਦੀ ਉੱਠਣਾ, ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਲੈਣਾ, ਮਿਹਨਤ ਕਰਨੀ, ਆਪਣੇ ਸਾਰੇ ਕੰਮਾਂ ਨੂੰ ਚਾਅ ਉਤਸ਼ਾਹ ਦੇ ਨਾਲ ਕਰਨਾ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣਾ ਅਤੇ ਇਮਾਨਦਾਰੀ ਦੇ ਨਾਲ ਨਿਭਾਉਣਾ। ਕਦੇ ਵੀ ਕਿਸੇ ਦੇ ਉੱਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ ਚਾਹੀਦਾ। ਜੇ ਕਾਮਯਾਬੀ ਸਾਨੂੰ ਚਾਹੀਦੀ ਹੈ ਤਾਂ ਫਿਰ ਮਿਹਨਤ ਵੀ ਸਾਨੂੰ ਕਰਨੀ ਪੈਣੀ ਹੈ। ਸਾਨੂੰ ਆਪ ਅੱਗੇ ਹੋ ਕੇ ਆਪਣੇ ਕੰਮ ਧੰਦੇ ਦੇਖਣੇ ਪੈਣੇ ਆ। ਸੋ ਆਓ ਆਪਾਂ ਵੀ ਇਹ ਕਹਾਣੀ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਕੁਝ ਨਿਯਮ ਪੱਕੇ ਕਰੀਏ। ਇੱਕ ਤਾਂ ਰੋਜ਼ ਦਾ ਸਵੇਰੇ ਜਲਦੀ ਉੱਠਣਾ, ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਲੈਣਾ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ, ਕੁਝ ਸਮਾਂ ਆਪਣੇ ਸਰੀਰ ਨੂੰ ਦੇਣਾ, ਆਪਣੇ ਸਾਰੇ ਕੰਮ ਧੰਦੇ ਆਪਣੇ ਹੱਥੀਂ ਆਪ ਕਰਨ ਦੀ ਆਦਤ ਪਾਉਣੀ। ਜੇ ਕਿਸੇ ਤੋਂ ਕਰਾ ਰਹੇ ਆ ਤਾਂ ਵੀ ਆਪਣੀ ਦੇਖ ਰੇਖ ਦੇ ਵਿੱਚ ਕਰਵਾਓ, ਕਿਉਂਕਿ ਇੱਥੇ ਮਿਹਨਤ ਕੀਤੇ ਤੋਂ ਬਿਨਾਂ ਕੁਝ ਨਹੀਂ ਮਿਲਦਾ ਤੇ ਮਿਹਨਤ ਦੇ ਨਾਲ ਨਾਲ ਰੱਬ ਦੀ ਰਹਿਮਤ ਵੀ ਬਹੁਤ ਜ਼ਰੂਰੀ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ।